ਦੇਖਦੇ ਹੀ ਦੇਖਦੇ ਆ ਚੜ ਆਇਆ 10-10 ਫੁੱਟ ਪਾਣੀ ਘਰਾਂ ਦੇ ਵਿੱਚੋਂ ਇੱਕ ਕੱਪੜਾ ਤੱਕ ਚੱਕਣ ਦੀ ਨਹੀਂ ਮਿਲੀ ਇਜਾਜ਼ਤ ਕੁਦਰਤ ਦੇ ਅੱਗੇ ਸਭ ਹੋਏ ਫੇਲ ਤਾਂ ਦਰਅਸਲ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜੋ ਮੌਜੂਦਾ ਹਾਲਾਤ ਬਣ ਰਹੇ ਨੇ ਉਹਨਾਂ ਹਾਲਾਤਾਂ ਨੂੰ ਦੇਖ ਕੇ ਤਰਸ ਆਉਂਦਾ ਤਸਵੀਰਾਂ ਨੇ ਟਾਲੀ ਸਾਹਿਬ ਦੀਆਂ ਤਸਵੀਰਾਂ ਨੇ ਜਿਹੜੀਆਂ ਗੁਰੂ ਜਿਲਾ ਗੁਰਦਾਸਪੁਰ ਦੇ ਪਿੰਡ ਪੱਖੋਕੇ ਟਾਲੀ ਸਾਹਿਬ ਦੀਆਂ ਜਿੱਥੇ ਕਿ ਕਲੋਨੀ ਦੇ ਲੋਕ ਜਿਹੜੇ ਨੇ ਉਹ ਹੁਣ ਗੁਹਾਰ ਲਗਾ ਰਹੇ ਨੇ ਕਿ ਸਾਡੀ ਮਦਦ ਕੀਤੀ ਜਾਵੇ ਕਿਉਂਕਿ 15 ਦਿਨਾਂ ਤੋਂ ਪਾਣੀ ਦੀ ਮਾਰ ਚੱਲ ਰਹੇ ਨੇ ਤਾਂ ਇਹਨਾਂ ਦਾ ਸਾਰਾ ਸਮਾਨ ਖਰਾਬ ਹੋ ਚੁੱਕਿਆ ਤਨ ਤੇ ਪਹਿਨਣ ਦੇ ਲਈ ਕਹਿੰਦੇ ਕੱਪੜਾ ਤੱਕ ਵੀ ਨਹੀਂ ਬਚਿਆ ਜਿਸ ਤੋਂ ਬਾਅਦ ਹੁਣ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਸਰਕਾਰਾਂ ਨੂੰ ਗੁਹਾਰ ਲਗਾਈ ਜਾ ਰਹੀ ਆ ਤਾਂ ਲੋਕਾਂ ਦੇ ਹਾਲਾਤ ਤੁਸੀਂ ਖੁਦ ਦੇਖ ਰਹੇ ਹੋ ਤਸਵੀਰਾਂ ਬਿਆਨ ਕਰਦੀਆਂ ਨੇ ਤੇ ਲੋਕਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਆ ਜੋ ਹੱਡ ਬੀਤੀ ਆ ਨਾ ਦੀ ਏ ਸਾਰੇ ਆਪਾਂ ਨਾ ਇੱਧਰ ਸਾਡਾ ਥਾਂ ਸੀਗਾ ਉੱਧਰ ਸਾਡੇ ਘਰ ਵਾਲੇ ਲਾ ਕੇ ਗਏ ਸੀ ਕਿ ਡੰਡਾ ਕਹਿੰਦੇ ਹੀ ਸਾਰੇ ਜਾਣੇ ਵੀ ਚਲੋ ਪਾਣੀ ਦੇਖ ਲੈਨੇ ਆ ਵੀ ਬਾਹਰੋਂ ਆਉਂਦਾ ਕਿ ਚਾਹੇ ਵੀ ਮਲਕੀ ਮੀਂਹ ਦਾ ਪਾਣੀ ਆ ਤੇ ਇੱਧਰ ਆਉਂਦੇ ਹੀ ਤੇ ਪਾਣੀ ਵੇਖ ਕੇ ਜਾਂਦੇ ਹੀ ਤੇ ਇੱਧਰ ਮਲਕੀ ਸਾਨੂੰ ਪਤਾ ਨਹੀਂ ਜੱਕਦਮ ਲੱਗਾ ਆਪਾਂ ਸੁੱਤੇ ਪਏ ਸੀਗੇ ਉਹ ਟਾਈਮ ਤੇ ਤੇ ਮੇਰਾ ਸਾਰਿਆਂ ਨੂੰ ਪਤਾ ਆ ਵੀ ਘਰ ਦੇ ਵਿੱਚ ਜੋ ਮਜਬੂਰੀ ਮੇਰਾ ਮੁੰਡਾ ਬਿਮਾਰ ਸੀ ਆਪਾਂ ਲੰਮੇ ਪਏ ਸੀਗੇ ਪਿੰਡ ਵਾਲਾ ਸਾਡਾ ਬਹੁਤ ਮੁਲਾਜ਼ਮੇ ਆ ਉਹਨੇ ਆਣ ਕੇ ਰੋਲੀ ਪਾਈ ਬੱਚੇ ਲੈ ਕੇ ਬਾਹਰ ਹੋ ਜੋ ਹੁਣ ਕੁਛ ਨਹੀਂ ਹੋ ਸਕਦਾ ਆਈ ਲੈ ਕੇ ਤੇ ਚਲ ਗਏ ਸਾਡੇ ਵਹਂਦਿਆ ਵਹਂਦਿਆ 10 ਫੁੱਟ ਪਾਣੀ ਹੋ ਗਿਆ ਪਿੰਡ ਕਿਹੜਾ ਤੇ ਪਿੰਡੇ ਟਾਲੀ ਸਾਹਿਬ ਪੱਖੋ ਕਿਤੇ ਕਰਨੋਲੀਆਂ ਵੱਜਦੀਆਂ ਟਾਈਮ ਕੀ ਸੀ ਜਦੋਂ ਪਾਣੀ ਆਇਆ ਇਹ 4 ਵਜੇ ਨਹੀਂ ਇਹ 4 ਕੁ ਦੇ ਵਜ ਗਏ 4 ਵਜੇ ਦਾ ਪਾਣੀ ਮਨ ਲੀਕ ਪਹੁੰਚ ਗਿਆ ਸੀ ਪਿੰਡ ਜਦੋਂ ਪਾਣੀ ਆਇਆ ਹਾਂਜੀ ਸਿਰ ਕਿੱਦਾਂ ਆਪਣਾ ਬਚਾ ਬਚਾ ਸਰ ਜੀ ਕੋਠਿਆਂ ਤੇ ਚੜ ਗਏ ਆ ਕੁਝ ਵਿਚਾਰੇ ਜਾਨਾਂ ਬਚਾਉਂਦੇ ਛੋਟੇ ਕਰਕੇ ਕਿ ਚਲੋ ਸਾਰੇ ਮਲਿਕੀ ਚਰਚ ਵਿੱਚ ਚਲੇ ਗਏ ਨੇ ਕੋਈ ਸਮਾਨ ਨਹੀਂ ਕਿਸੇ ਨੇ ਸਮਾਨ ਨਹੀਂ ਸਾਂਭਿਆ ਕਿਸੇ ਨੇ ਕੁਝ ਨਹੀਂ ਸਰ ਜੀ ਸਾਂਭਿਆ ਬਸ ਇਹੀ ਹੀਗਾ ਤੇ ਆਪ ਆਪਣੀਆਂ ਜਾਨਾਂ ਹੀ ਬਚਾਈਆਂ ਹਰ ਇੱਕ ਨੇ ਪਾਣੀ ਬਹੁਤ ਜ਼ਿਆਦਾ ਹੈ ਕਦਾਦਾ ਪੁਰਤਾਂ ਦੱਸਣ ਲਿਆ ਕਿ ਸਾਡੇ ਘਰ ਦੇ ਵਿੱਚੋਂ ਜਿਹੜਾ ਹੀ ਉਹ ਬਾਹਰ ਨੂੰ ਚੀਜ਼ਾਂ ਰੋੜਦੀਆਂ ਹੈਗੀਆਂ ਹਾਂਜੀ ਤੇ ਆਪਾਂ ਅੱਖੀ ਵੇਖਨੇ ਹਾਂ ਤੇ ਪਰ ਆਪਣੇ ਦਾ ਹੀ ਨਹੀਂ ਪੈਂਦਾ ਕਿ ਅੱਗੇ ਉਹ ਆਪਣੀ ਕੁਝ ਬਚਾ ਲਈਏ ਚਾਹੇ ਕੁਝ ਆਪਾਂ ਕਰ ਸਕੀਏ ਮੇਰਾ ਨਾਮ ਪੂਜਾ ਜੀ ਪੂਜਾ ਜੀ ਕਿਹੜਾ ਪਿੰਡ ਹੈ ਇਹ ਪੱਖੋ ਕੇ ਟਾਲੀ ਸਾਫ ਦੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਇਹ ਹਾਲਾਤ ਤੇ ਭਾਜੀ ਇੰਨੇ ਕ ਮਾੜੇ ਹੀ ਕਿ ਜਾਨੇ ਕਿ ਵੇਖਣ ਦੇ ਲਾਇਕ ਹੀ ਨਹੀਂ ਸਾਡੇ ਜੀ ਸਾਰੇ ਖਿੱਲਰ ਪੁੱਲਰ ਗਏ ਉਸ ਟਾਈਮ ਤੇ ਕੋਈ ਵੀ ਨਹੀਂ ਕਿ ਜਿਹੜਾ ਮੇਰੇ ਕੋਲ ਮੌਜੂਦ ਹੋਏਗਾ ਕਿ ਮੇਰੀ ਬੇਟੀ ਸ਼ਹਿਰ ਫਸ ਗਈ ਇੱਕ ਚਰਚ ਚ ਫਸ ਗਈ ਘਰ ਵਾਲਾ ਮੇਰਾ ਡੰਗਰ ਬੰਨਣ ਗਿਆ ਉੱਥੇ ਹੀ ਫਸ ਗਿਆ ਉਹਨਾਂ ਕੋ ਦੋ ਦਿਨ ਨਹੀਂ ਆਇਆ ਗਿਆ ਜਾਨੇ ਕਿ ਪਾਣੀ ਹੱਦੋਂ ਬਾਹਰ ਹੀ ਹੋ ਗਿਆ ਕਾੜੂ ਕਿੱਥੇ ਆਇਆ ਨਹੀਂ ਗਿਆ ਮੈਂ ਕੱਲੀ ਆਪਣੇ ਕੋਠੇ ਤੇ ਹਿੰਮਤ ਨਹੀਂ ਹਾਰੀ ਕੋਠੇ ਤੇ ਰਹੀ ਹਾਂ ਇੰਨੇ ਸਾਡੇ ਹਾਲਾਤ ਮਾੜੇ ਹੋ ਗਏ ਆਪਾਂ ਥੱਲੇ ਵੀ ਨਹੀਂ ਆ ਸਕਦੇ ਕਿ ਥੱਲੇ ਆਣ ਕੇ ਵੇਖੀ ਕੋਈ ਚੀਜ਼ ਨਹੀਂ ਬਚੀ ਬਿਸਤਰਿਆਂ ਤੱਕ ਨਹੀਂ ਬਚਿਆ ਹਰ ਇੱਕ ਪੌਣ ਵਾਲਾ ਕੱਪੜਾ ਵੀ ਨਹੀਂ ਸਾਡਾ ਰਿਆ ਇੰਨੇ ਸਾਡੇ ਹਾਲਾਤ ਮਾੜੇ ਬਹੁਤਾ ਔਖਾ ਮੈਂ ਆ ਕੇ ਖਾਣਾ ਤੱਕ ਨਹੀਂ ਮਿਲਿਆ ਉਹਨੂੰ ਬਾਬੇ ਵਿਚਾਰੇ ਆਏ ਆ ਦੋ ਦਿਨ ਤੱਕ ਆਪਾਂ ਭੁੱਖੇ ਰਹੇ ਆ ਬਾਬਾ ਜੀ ਆਏ ਆ ਉਹਨਾਂ ਚਲੋ ਕਿ ਹਿਸਤੀ ਲਿਆਂਦੀ ਆ ਸਾਨੂੰ ਮਾੜਾ ਚੰਗਾ ਖਾਣਾ ਨਾ ਖਵਾਇਆ ਵਾ ਅਈ ਕਿਓ ਆਖੇ ਦਾਲ ਫੁਲਕਾ ਲਿਆਏ ਆਪਾਂ ਖਾਦਾ ਵਾ ਫਿਰ ਉਹ ਆਂਦੇ ਚਾ ਪਾਣੀ ਦਾ ਪਾ ਇੰਤਜ਼ਾਮ ਤੁਹਾਡਾ ਕਰਾਂਗੇ ਆਪਾਂ ਪਚਾਵਾਂਗੇ ਚਲੋ ਸਾਨੂੰ ਪਹਚਾਇਆ ਖਾਣਾ ਤਾਪੀ ਖਾਣਾ ਖਾਦਾਈ ਕਿਓ ਆਖੇ ਕੋਈ ਪਾ ਨਹੀਂ ਖਾਦਾ ਘਰ ਕੱਲੇ ਸੀ ਤੇ ਬੱਚਿਆਂ ਦਾ ਧਿਆਨ ਵੀ ਰਹੇ ਹਾਂਜੀ ਹਾਂਜੀ ਇੰਨਾ ਕੁ ਪਰੇਸ਼ਾਨੀ ਮੈਂ ਤੇ ਰੋ ਰਾਕੇ ਮੇਰੀ ਬੇਟੀ ਵੱਡੀ ਵੱਖ ਰੋਵੇ ਨਿੱਕੀ ਵੱਖ ਰੋਵੇ ਤੇ ਹਾਂਜੀ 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 ਅਸੀਂ ਇਹ ਨਹੀਂ ਆਂਦੇ ਸਾਡੇ ਕੋ ਖੁਸ਼ ਹੋਣ ਨਹੀਂ ਲਿਆ ਹੁਣ ਸਾਨੂੰ ਦੇਣ ਡਿਆ ਖਾਣਾ ਬਣ ਕੇ ਆਉਂਦਾ ਵਾ ਸਾਡੇ ਤੱਕ ਪਹੁੰਚਾਉਂਦੇ ਐ ਭਾਏ ਨਹੀਂ ਆਂਦੀ ਸਾਡੇ ਤੱਕ ਪਹੁੰਚੇ ਨਾ ਹਰ ਇੱਕ ਤੀ ਚੀਜ਼ ਜੰਦੀ ਤੁਸੀਂ ਬੰਦ ਲੱਗੇ ਕਿਲੋਮੀਟਰ ਨਾ ਕਿਲੋਮੀਟਰ ਕਿਲੋਮੀਟਰ ਇੱਥੋਂ ਤੱਕ ਪਾਣੀ ਸਭ ਤੋਂ ਪਹਿਲਾਂ ਇੱਥੇ ਆ ਸਭ ਤੋਂ ਪਹਿਲਾਂ ਸਾਹਮਣੇ ਵੇਖੋ ਟੁੱਟਾ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਫਿਰ ਗਾਂ ਪਾਣੀ ਗਿਆ ਹਨੂ ਮਾਰਿਆ ਕੋਰੀਡੋਰ ਨੇ ਕੋਰੀਡੋਰ ਨੇ ਮਾਰ ਕੋਰੀਡੋਰ ਨਾ ਹੁੰਦਾ ਨਾ ਫਿਰ ਸਾਰੇ ਫਿਰ ਜਣਾ ਕਿਉਂਕਿ ਹਨੂ ਤਾਂ ਸਾਡੇ ਪਾਣੀ ਜ਼ਿਆਦਾ ਆਇਆ ਵਾ ਇੰਨਾ ਪਾਣੀ ਸਾਡੇ ਚੜ ਨਹੀਂ ਸਕਦਾ ਜਿੰਨਾ ਸਾਡਾ ਨੁਕਸਾਨ ਹੋਇਆ ਸਾਡਾ ਜਾ ਕੇ ਘਰ ਵੇਖੋ ਤੇ ਸਹੀ ਤੁਹਾਨੂੰ ਮੈਂ ਦਿਖਾ ਲਾਂ ਇੱਕ ਚੀਜ਼ੇ ਇੱਕ ਵੀ ਨਹੀਂ ਬਚੀ ਜਿਹੜੀ ਇੱਕ ਵੀ ਹੁੰਦੀ ਆ ਤਾਂ ਤੁਸੀਂ ਸੁਣਿਆ ਇਹਨਾਂ ਲੋਕਾਂ ਦੇ ਵੱਲੋਂ ਦੱਸਿਆ ਵੀ ਗਿਆ ਜੋ ਇਹਨਾਂ ਦੇ ਨਾਲ ਬੀਤਿਆ ਤੇ ਨਾਲ ਹੀ ਸਿੱਖ ਜਥੇਬੰਦੀਆਂ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਆ ਕਿਹਾ ਕਿ ਸਿੱਖ ਜਥੇਬੰਦੀਆਂ ਹੀ ਰਾਸ਼ਨ ਵੰਡ ਰਹੀਆਂ ਨੇ ਪਹਿਲੇ ਦਿਨ ਤੋਂ ਹੀ ਰਾਸ਼ਨ ਵੰਡ ਰਹੀਆਂ ਨੇ ਅੱਜ ਵੀ ਉਹੀ ਰਾਸ਼ਨ ਵੰਡ ਰਹੀਆਂ ਤਾਂ ਸਰਕਾਰਾਂ ਦਾ ਫਰਜ਼ ਬਣਦਾ ਇੱਕ ਰਾਜੇ ਦਾ ਫਰਜ਼ ਬਣਦਾ ਕਿ ਆਪਣੀ ਪ੍ਰਜਾ ਦਾ ਖਿਆਲ ਰੱਖੇ ਕਿਉਂਕਿ ਉਸ ਕੁਰਸੀ ਤੱਕ ਪਹੁੰਚਣ ਦੇ ਲਈ ਇਨਾਂ ਹੀ ਲੋਕਾਂ ਨੇ ਵੋਟਾਂ ਪਾਈਆਂ ਹੁੰਦੀਆਂ ਨੇ ਇਹੀ ਲੋਕ ਸੱਤਾ ਦਾ ਨਿਗਮ ਮਣਵਾਉਂਦੇ ਨੇ ਇਹੀ ਲੋਕ ਵੋਟਾਂ ਪਾ ਕੇ ਉਹਨਾਂ ਨੂੰ ਕੁਰਸੀਆਂ ਦਵਾਉਂਦੇ ਨੇ ਪਰ ਫਿਰ ਜਿੱਤ ਤੋਂ ਬਾਅਦ ਆਖਿਰ ਇਹਨਾਂ ਲੋਕਾਂ ਨੂੰ ਅਣਗੌਲਿਆ ਕਿਉਂ ਕੀਤਾ ਜਾਂਦਾ ਹੈ